ਹੈਪੀ ਆ ਜਾ ਹੁਣ ਤੂੰ ਹੈਪੀ। ਸਾਨੂੰ ਤਾਂ ਉਹਨੇ ਸਭ ਕੁਛ, ਸਾਡੇ ਅਸੀਂ ਤੇ ਉਹਨੇ ਸਿਰ ਤੇ ਰਹਿੰਦੇ ਹਾਂ। ਆਉਂਦਿਆਂ ਸਾਨੂੰ ਦਵਾਈ ਦਾਰੂ ਵੀ ਉਹੀ ਦਿੰਦਾ ਸੀ ਕਿ ਘਰ ਵਧੀਆ ਬਣ ਜੇ। ਮੁੜ ਕੇ ਉਹਨੂੰ ਪੰਦਰਾਂ ਦਿਨ ਹੋ ਗਏ, ਕੰਮ ਨਹੀਂ ਉੱਥੇ ਮਿਲਿਆ। ਉਹ ਟੈਨਸ਼ਨ ਲੈਂਦਾ ਰਿਹਾ ਸੀ। ਅਸੀਂ ਆਖਿਆ, ਹੈਪੀ ਤੂੰ ਟੈਨਸ਼ਨ ਨਾ ਲੈ, ਅਸੀਂ ਤੈਨੂੰ ਪੈਸੇ ਪਾ ਦਿੰਦੇ ਹਾਂ। ਕਹਿੰਦਾ, ਨਹੀਂ ਮੰਮੀ ਕੋਈ ਗੱਲ ਨਹੀਂ ਆ, ਤੁਸੀਂ ਆਪਣਾ ਟਾਈਮ ਕਢਾਓ, ਮੈਂ ਆਪੇ ਆਪੇ ਹਿਸਾਬ ਕਰ ਲੂੰਗਾ ਇੱਧਰ ਦਾ।
ਬੱਚੇ ਦੇ ਉਦੋਂ ਦੇ ਬੁਖਾਰ ਚੜ੍ਹ ਗਿਆ, ਉਹ ਗੁੰਮ ਹੀ ਹੋ ਗਏ ਵਿਚਾਰੇ ਬੱਚੇ। ਟੈਨਸ਼ਨ ਪੈ ਗਈ ਬੱਚਿਆਂ ਨੂੰ ਕਿ ਅੱਜ ਸਾਡੇ ਪਾਪਾ ਕਿੱਥੋਂ ਲੱਭਣੇ। ਮੈਂ ਕਿਹਾ ਹੁਣ ਪਾਪਾ ਨੇ ਨਹੀਂ ਆਉਣਾ।
ਹਾਏ ਹੈਪੀ।
ਪਤਾ ਲੱਗਾ ਸਾਨੂੰ ਸੱਤ ਸਾਢੇ ਸੱਤ ਵਜੇ ਵੀ ਇਹਨੂੰ ਅਟੈਕ ਹੋ ਗਿਆ ਤੇ ਉੱਥੇ ਡੈਥ ਹੋ ਗਈ।
ਦੋਸਤੋ, ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਮੁਸਤਾਬਾਦ ਏਰੀਏ ਦੇ ਵਿੱਚ ਹਾਂ, ਜਿੱਥੇ ਹਰਵੰਤ ਸਿੰਘ ਜਿਹੜਾ ਜੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ, ਰੋਜੀ ਰੋਟੀ ਵਾਸਤੇ ਵਿਦੇਸ਼ ਦੀ ਧਰਤੀ ਤੇ ਗਿਆ ਸੀ ਸੱਤ ਸਾਲ ਪਹਿਲਾਂ। ਪਰ ਅੱਜ ਜਦੋਂ ਉਹਨਾਂ ਦੇ ਪਰਿਵਾਰ ਨੂੰ ਫੋਨ ਆਉਂਦਾ ਕਿ ਹਰਵੰਤ ਦੀ ਮੌਤ ਹੋ ਗਈ ਹੈ ਦਿਲ ਦਾ ਦੌਰਾ ਪੈਣ ਨਾਲ, ਤਾਂ ਪਰਿਵਾਰ ਦੇ ਵਿੱਚ ਜਿਹੜਾ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਪਰਿਵਾਰ ਹੈ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਹਰਵੰਤ ਨੇ ਬੜੇ ਸੁਪਨੇ ਸਜਾਏ ਸੀ ਪਰਿਵਾਰ ਵਾਸਤੇ, ਪਰਿਵਾਰ ਨੂੰ ਸਹੂਲਤਾਂ ਦੇਣ ਵਾਸਤੇ। ਅੱਜ ਤੋਂ ਸੱਤ ਸਾਲ ਪਹਿਲਾਂ ਜਿਹੜਾ ਹੈ ਹਰਵੰਤ ਵਿਦੇਸ਼ ਦੀ ਧਰਤੀ ਤੇ ਜਾਂਦਾ ਹੈ, ਪਰ ਜਦੋਂ ਉਹਨਾਂ ਦੇ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਹਰਵੰਤ ਦੀ ਮੌਤ ਹੋ ਗਈ ਹੈ ਦਿਲ ਦਾ ਦੌਰਾ ਪੈਣ ਨਾਲ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵਿੱਚ ਹਰਵੰਤ ਦੀ ਮਾਤਾ ਜੀ ਰੋ ਰਹੇ ਨੇ, ਉਹਨਾਂ ਦੀ ਧਰਮ ਪਤਨੀ ਹੈ, ਪਿੱਛੇ ਦੋ ਬੱਚੇ ਨੇ, ਪਿਤਾ ਜੀ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਹਰਵੰਤ ਦੇ ਮਾਤਾ ਜੀ ਜਿਹੜੇ ਨੇ ਸਾਡੇ ਨਾਲ ਨੇ। ਮਾਤਾ ਜੀ, ਬਹੁਤ ਬੁਰੇ ਹਾਲਾਤ ਬਣ ਗਏ ਨੇ, ਕਿਉਂਕਿ ਜਿਸ ਦੇ ਨਾਲ ਰੋਜੀ ਰੋਟੀ ਚੱਲ ਰਹੀ ਸੀ, ਜਿਸ ਪੁੱਤ ਨੂੰ ਚਾਵਾਂ ਨਾਲ ਪਾਲਿਆ ਸੀ, ਅੱਜ ਉਹ ਦੁਨੀਆ ਤੇ ਨਹੀਂ ਰਿਹਾ। ਤਾਂ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਪਰਿਵਾਰ ਨੂੰ। ਕਿਸ ਤਰ੍ਹਾਂ ਮੌਤ ਹੋਈ ਉਹਨਾਂ ਦੀ?
ਭਾਜੀ, ਇੱਥੋਂ ਡੇਢ ਮਹੀਨਾ ਹੋ ਗਿਆ ਇਹਨੂੰ ਇੱਥੋਂ ਗਏ ਨੂੰ। ਵਿਆਹ ਕਰਕੇ ਗਏ ਇੱਥੇ, ਸਾਲੇ ਦਾ ਵੀ ਸੀ ਤੇ ਭਣੇਵੀਂ ਦਾ ਸੀ। ਮੁੜ ਕੇ ਦੋ ਡੇਢ ਮਹੀਨਾ ਹੋਇਆ ਜੇ ਗਿਆ ਨੂੰ ਨਾ। ਮੁੜ ਕੇ ਉਹਨੂੰ ਪੰਦਰਾਂ ਦਿਨ ਹੋ ਗਏ, ਕੰਮ ਨਹੀਂ ਉੱਥੇ ਮਿਲਿਆ। ਉਹ ਟੈਨਸ਼ਨ ਲੈਂਦਾ ਰਿਹਾ ਸੀ। ਅਸੀਂ ਆਖਿਆ, ਹੈਪੀ ਤੂੰ ਟੈਨਸ਼ਨ ਨਾ ਲੈ, ਅਸੀਂ ਤੈਨੂੰ ਪੈਸੇ ਪਾ ਦਿੰਦੇ ਹਾਂ। ਕਹਿੰਦਾ, ਨਹੀਂ ਮੰਮੀ ਕੋਈ ਗੱਲ ਨਹੀਂ ਆ, ਤੁਸੀਂ ਆਪਣਾ ਟਾਈਮ ਕਢਾਓ, ਮੈਂ ਆਪੇ ਆਪੇ ਹਿਸਾਬ ਕਰ ਲੂੰਗਾ ਇੱਧਰ ਦਾ। ਡੈਡੀ ਤੂੰ ਦੋ ਮਹੀਨੇ ਸਾਡੇ ਕਢਾ ਦੇ। ਟੈਨਸ਼ਨ ਕਰਦਾ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਨਹੀਂ ਕੰਮ ਹੈਗਾ ਤਾਂ ਤੂੰ ਆ ਜਾ, ਮੁੜ ਕੇ ਆ ਜਾ। ਆਂਦਾ, ਨਹੀਂ ਮੰਮੀ ਹੁਣ ਮੈਨੂੰ ਕੰਮ ਮਿਲ ਜਾਣਾ, ਪਾਸਪੋਰਟ ਮੇਰਾ ਜਮ੍ਹਾਂ ਹੋ ਗਿਆ ਆ। ਉਹਨਾਂ ਕਾਰਡ ਜਾ ਦੇ ਤਾਂ ਦੇ ਬਾਹਰ ਕੰਮ ਕਰ ਲਾ ਜਿੱਥੇ ਜਾਂਦਾ ਆ। ਦੋ ਹਜ਼ਾਰ ਰੁਪਈਆ ਕੱਲੇ ਤੋਂ ਅੱਠ ਦਸ ਦਿਨ ਹੋ ਗਏ ਆ, ਮੁੜ ਕੇ ਨਹੀਂ ਪਾਇਆ।
ਕਿੰਨਾ ਚਿਰ ਪਹਿਲਾਂ ਭੇਜਿਆ ਸੀ ਪੁੱਤ ਨੂੰ ਤੁਸੀਂ ਵਿਦੇਸ਼?
ਤੇ ਅੱਗੇ ਛੇ ਸੱਤ ਸਾਲ, ਸੱਤ ਤੀਜੀ ਦੂਜੀ ਵਾਰ ਗਿਆ ਜੇ ਬਾਹਰ।
ਕਿੰਨੇ ਜੇ ਸੁਪਨੇ ਸਜਾਏ ਸੀਗੇ ਵਿਦੇਸ਼ ਦੀ ਧਰਤੀ ਤੇ ਜਾ ਜਾਂ ਪਰਿਵਾਰ ਦੇ ਹਾਲਾਤ ਸੁਧਰ ਜਾਣਗੇ।
ਸਾਨੂੰ ਤਾਂ ਉਹਨੇ ਸਭ ਕੁਛ, ਸਾਡੇ ਅਸੀਂ ਤੇ ਉਹਨੇ ਸਿਰ ਤੇ ਰਹਿੰਦੇ ਹਾਂ। ਆਉਂਦਿਆਂ ਸਾਨੂੰ ਦਵਾਈ ਦਾਰੂ ਵੀ ਉਹੀ ਦਿੰਦਾ ਸੀ ਵੀ ਘਰ ਵਧੀਆ ਬਣ ਜੇ।
ਕਿੰਨਾ ਚਿਰ ਪਹਿਲਾਂ ਆਇਆ ਸੀ ਹੈਪੀ ਪਰਿਵਾਰ ਦੇ ਵਿੱਚ ਮਿਲਣ ਵਾਸਤੇ?
ਨੌ ਸਾਲਾਂ ਬਾਅਦ ਆਇਆ, ਸੋਲਾਂ ਸਾਲ।
ਹੁਣ ਲਾਸਟ ਫੋਨ ਤੇ ਗੱਲਬਾਤ ਹੋਈ ਸੀ ਤੁਹਾਡੀ ਥੋੜੇ ਦਿਨ ਪਹਿਲਾਂ?
ਹਾਂਜੀ, ਹੁਣ ਤੇ ਨਹੀਂ ਹੋਈ ਆ। ਜਦੋਂ ਸ਼ਾਮੀ ਪੂਰਾ ਹੁੰਦੇ ਆ ਨਾ, ਜਿੱਦਣ ਅਟੈਕ ਹੋਇਆ, ਇੱਥੇ ਬੈਠੀ ਆ ਮੈਂ।
ਕੀ ਆਂਦਾ ਸੀ ਮਾਤਾ? ਮਾਂ ਮਾਂ ਨਾਲ ਬਹੁਤ ਪਿਆਰ ਹੁੰਦਾ ਬ- ਬੱਚਿਆਂ ਦਾ, ਕੀ ਆਂਦਾ ਤੁਹਾਨੂੰ?
ਪਹਿਲਾਂ ਕਹਿੰਦਾ ਮੰਮੀ ਸਤਿ ਸ੍ਰੀ ਅਕਾਲ, ਮੈਂ ਕਿਹਾ ਸਤਿ ਸ੍ਰੀ ਅਕਾਲ। ਕਹਿੰਦਾ ਚਾਹ ਪੀਤੀ ਆ? ਮੈਂ ਕਿਹਾ ਆਹੋ ਪੀਤੀ ਆ। ਰੋਟੀ ਖਾਧੀ ਆ? ਮੈਂ ਕਿਹਾ ਆਹੋ ਖਾਧੀ ਆ। ਮੈਂ ਕਿਹਾ ਤੂੰ ਪੀਤੀ ਚਾਹ? ਕਹਿੰਦਾ ਆਹੋ ਪੀਤੀ ਆ। ਕਹਿੰਦਾ ਦਵਾਈ ਦਵੂਈ ਲਿਆਂਦੀ ਤੂੰ ਆਪਣੀ? ਮੈਂ ਕਿਹਾ ਆਹੋ ਮੈਂ ਲਿਆਂਦੀ ਆ। ਮੈਂ ਕਿਹਾ ਹੁਣ ਕੰਮ ਕਰਦਾ ਆ? ਕਹਿੰਦਾ ਮੈਂ ਤੇ ਸੱਤ ਵਜੇ ਜਾਣਾ, ਇੱਕ ਵਜੇ ਮੈਂ ਆ ਜਾਣਾ ਆ, ਹਾਲੇ ਡਿਊਟੀ ਨਹੀਂ ਮੈਨੂੰ ਮਿਲਦੀ ਚੰਗੀ। ਮੈਂ ਕਿਹਾ ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਹੈਪੀ, ਅਸੀਂ ਤੈਨੂੰ ਪੈਸੇ ਪਾ ਦਿੰਦੇ ਆ। ਆਂਦਾ ਨਹੀਂ, ਹੁਣ ਮੇਰੇ ਤੁਰ ਪੈਣਾ ਪਹਿਲੀ ਤੋਂ ਬਾਅਦ ਆ, ਮੰਮੀ ਤੈਨੂੰ ਮੈਂ ਪੈਸੇ ਘੱਲਿਆ ਕਰੂੰਗਾ, ਤੂੰ ਟੈਨਸ਼ਨ ਨਾ ਲਿਆ ਕਰ। ਟੈਨਸ਼ਨ ਲੈ ਕੇ ਆ ਮੁੜ ਕੇ।
ਮਾਤਾ ਜੀ, ਬੁਢਾਪੇ ਦਾ ਸਹਾਰਾ ਸੀ ਪੁੱਤ, ਤਾਂ ਹੁਣ ਕਿਵੇਂ ਕਿਸ ਤਰ੍ਹਾਂ ਬੁਢਾਪਾ ਬੀਤਦਾ?
ਕੀ ਕਰਾਂਗੇ ਹੁਣ ਉਹਦੇ ਆਸਰੇ, ਹੁਣ ਉਹ ਵੀ ਆਸਰਾ ਹੁਣ ਤੇ ਚਲ ਗਿਆ।
ਜਿਹੜਾ ਛੋਟਾ ਪੁੱਤ ਭਾਜੀ, ਦੋਵਾਂ ਅੱਖਾਂ 'ਚ ਮੋਤੀਆਂ ਦੇ, ਦੋਵਾਂ ਅੱਖਾਂ 'ਚ ਮੋਤੀਆਂ, ਕੰਨਾਂ ਤੋਂ ਨਹੀਂ ਸੁਣਦਾ।
ਛੋਟਾ ਕੰਨਾਂ ਦਾ ਆਪਰੇਸ਼ਨ ਹੋਣਾ ਹੈ, ਉਹ ਦਾਰੂ ਪਵਾਉਣ ਅਸੀਂ ਡਏ ਆ ਤੇ ਆਪਰੇਸ਼ਨ ਕਰਾਉਣਾ ਸੀ ਚੌਂ ਪੰਜਾਂ ਦਿਨਾਂ ਨੂੰ।
ਕਿੰਨੀਆਂ ਕੁ ਅਰਦਾਸਾਂ ਤੋਂ ਬਾਅਦ ਮਿਲਿਆ ਸੀ ਹੈਪੀ?
ਇਹ ਆ ਵੀ ਹੁਣ ਫੋਨ ਕੀਤਾ, ਇਹੋ ਅਰਦਾਸਾਂ ਅਸੀਂ ਕਰਦੇ ਆ, ਚਲ ਠੀਕ ਹੋ ਜੇ। ਮੁੜ ਕੇ ਆਂਦਾ ਮੈਂ ਰੋਟੀ ਖਾ ਕੇ ਬਾਅਦ ਚ ਫੋਨ ਕਰਦਾ। ਡੈਡੀ ਨਾਲ ਵੀ ਗੱਲ ਕੀਤੀ ਆ, ਇਹਦੇ ਨਾਲ ਵੀ ਕੀਤੀ, ਬੱਚਿਆਂ ਨਾਲ ਵੀ ਕੀਤੀ ਆ।
ਮਾਤਾ ਜੀ, ਵਿਸ਼ਵਾਸ ਤਾਂ ਨਹੀਂ ਹੁੰਦਾ ਹੋਣਾ ਕਿ ਹੈਪੀ ਨਹੀਂ ਹੈ ਇਸ ਦੁਨੀਆ ਦੇ ਵਿੱਚ?
ਸਾਨੂੰ ਭਾਜੀ ਸਵੇਰੇ ਪਤਾ ਲੱਗਾ, ਉਹ ਵੀ ਕਿਸੇ ਦੇ ਘਰ ਸੱਤ ਨੰਬਰ ਗਲੀ 'ਚ ਫੋਨ ਆਇਆ ਹੈ। ਉਹਨਾਂ ਫੋਨ ਕੀਤਾ ਆ, ਇਹਨੇ ਸੁਣਿਆ ਆ। ਕਹਿੰਦੀ ਦੀਦੀ ਇਹ ਗੱਬਰ ਨੂੰ ਸਾਡੇ ਘਰ ਘਲਾ ਦਿਓ। ਗੱਬਰ ਚਾਹ ਪੀ ਕੇ ਚਲ ਗਿਆ ਹੈ। ਉਧਰੋਂ ਰੋਂਦੇ ਧੋਂਦੇ ਹੀ ਆ ਗਏ ਆ। ਘਰ ਫੋਨ ਨਹੀਂ ਕੀਤਾ। ਮੈਂ ਇਹਨੂੰ ਆਖਦੀ ਹੈਪੀ ਨੂੰ ਫੋਨ ਕਰ, ਹੈਪੀ ਨੂੰ ਫੋਨ ਕਰ। ਆਂਦੀ ਹੈਪੀ ਨਹੀਂ ਫੋਨ ਚੁੱਕਣ ਡਿਆ। ਮੈਂ ਵੱਡੇ ਮੁੰਡੇ ਨੂੰ ਵੀ ਆਖਿਆ, ਜਸ਼ਨ ਫੋਨ ਕਰ ਪਾਪਾ ਨੂੰ, ਫੋਨ ਕਿਉਂ ਨਹੀਂ ਚੁੱਕਣ ਡਿਆ? ਆਂਦਾ ਦਾਦੀ ਨਹੀਂ ਚੁੱਕਣ ਡਿਆ। ਮੇਰਾ ਉੱਥੇ ਜੀ ਨੂੰ ਕੁਛ ਹੋਈ ਜਾਂਦਾ ਤੇ ਘਬਰਾਹਟ ਹੋਈ ਜਾਂਦੀ ਆ। ਫਿਰ ਮੈਂ ਕਿਹਾ ਜਾ ਗੱਬਰ ਨੂੰ ਸੱਦ ਕੇ ਲਿਆ। ਗੱਬਰ ਉੱਧਰ ਹੀ ਚਲ ਗਿਆ ਆ। ਆਉਂਦਿਆਂ ਇੱਥੇ ਡਿੱਗ ਪਿਆ, ਗੱਬਰ ਵੀ ਡਿੱਗ ਪਿਆ ਆ। ਉਹਨੇ ਨਹੀਂ ਦੱਸਿਆ ਮੈਨੂੰ।
ਕਿੰਨਾ- ਹੈਪੀ ਦਾ ਵਿਆਹ ਹੋ ਗਿਆ ਸੀ? ਕਿੰਨਾ ਚਿਰ ਪਹਿਲਾਂ ਵਿਆਹ?
ਉਹ ਆਪੀ ਦਾ ਵਿਆਹ ਵਾ ਚਿਰ ਦਾ ਹੋਇਆ, ਕਿੰਨਾ ਚਿਰ ਹੋ ਗਿਆ, ਮੈਂ ਤੇ ਇੰਨਾ ਨਹੀਂ ਹੁਣ ਸਮਝ ਲੱਗਦੀ, ਪੰਦਰਾਂ ਸਾਲ ਹੋ ਗਏ।
ਤਾਂ ਜ਼ਰੂਰ ਜੀ, ਪਰਿਵਾਰ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਕਿਉਂਕਿ ਹੈਪੀ ਦਾ ਜਦੋਂ ਅਚਾਨਕ ਫੋਨ ਆਉਂਦਾ, ਹੈਪੀ ਦੇ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਮਾਂ ਜਿਹੜੀ ਹੈ, ਜਿਸ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਹੈਪੀ ਇਸ ਦੁਨੀਆ ਦੇ ਵਿੱਚ ਨਹੀਂ ਹੈ। ਉਹਨਾਂ ਦੇ ਧਰਮ ਪਤਨੀ ਸਾਡੇ ਨਾਲ ਨੇ। ਭੈਣ ਜੀ, ਨਾਮ ਕੀ?
ਵਰਿੰਦਰ ਕੌਰ।
ਭੈਣੇ, ਜਿਹੜਾ ਘਾਟਾ ਪਿਆ ਉਹਦਾ ਪੂਰਾ ਨਹੀਂ ਹੋਇਆ, ਪਰ ਜੋ ਹਾਲਾਤ ਬਣ ਗਏ ਨੇ ਪਰਿਵਾਰ ਦੇ, ਕਿਸ ਤਰ੍ਹਾਂ ਪਤਾ ਚੱਲਿਆ ਤੁਹਾਨੂੰ ਕਿ ਹੈਪੀ ਦੀ ਮੌਤ ਹੋ ਗਈ ਹੈ?
ਸਾਨੂੰ ਫੋਨ ਹੀ ਆਇਆ ਸਵੇਰੇ ਸੱਤ ਵਜੇ ਕਿਸੇ ਦੇ ਘਰੇ ਵੀ ਇੱਦਾਂ ਅਟੈਕ ਹੀ ਹੋ ਗਿਆ ਇਹਨਾਂ ਨੂੰ। ਸ਼ਾਮੀ ਗੱਲ ਹੋਈ ਸਾਡੇ ਨਾਲ ਫੋਨ 'ਤੇ, ਮੰਮੀ ਨਾਲ ਕੀਤੀ, ਮੇਰੇ ਨਾਲ, ਡੈਡੀ ਨਾਲ, ਛੋਟੇ ਮੁੰਡੇ ਨਾਲ ਵੀ ਹੋਈ ਗੱਲ। ਕਹਿੰਦੇ ਮੈਂ ਰੋਟੀ ਬਣਾ ਕੇ ਕਰੂੰ ਫੋਨ, ਬਾਅਦ 'ਚ ਫੋਨ ਨਹੀਂ ਸਾਨੂੰ ਕੀਤਾ। ਕਹਿੰਦੇ ਮੈਂ ਰੋਟੀ ਬਣਾ ਕੇ ਕਰਾਂਗਾ ਫੋਨ, ਫੇਰ ਨਹੀਂ ਫੋਨ ਕੀਤਾ ਸਾਨੂੰ।
ਬੱਚੇ ਪੁੱਛਦੇ ਨੇ ਜੀ ਉਹ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ, ਜਿਹੜਾ ਹੱਸਦਾ ਵਸਦਾ ਪਰਿਵਾਰ ਸੀ ਅੱਜ ਰੋਣਾ ਪੈ ਗਿਆ ਉਸੇ ਪਰਿਵਾਰ ਦੇ ਵਿੱਚ। ਬੱਚੇ ਪੁੱਛ ਰਹੇ ਨੇ ਪਿਤਾ ਬਾਰੇ?
ਬੱਚੇ ਦੇ ਉਦੋਂ ਦੇ ਬੁਖਾਰ ਚੜ੍ਹ ਗਿਆ, ਉਹ ਗੁੰਮ ਹੀ ਹੋ ਗਏ ਵਿਚਾਰੇ ਬੱਚੇ। ਟੈਨਸ਼ਨ ਪੈ ਗਈ ਬੱਚਿਆਂ ਨੂੰ ਕਿ ਅੱਜ ਸਾਡੇ ਪਾਪਾ ਕਿੱਥੋਂ ਲੱਭਣੇ।
ਜ਼ਰੂਰ ਜੀ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੈ ਕਿ ਉਹਨਾਂ ਦੇ ਪਿਤਾ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਬੜੀਆਂ ਉਮੀਦਾਂ ਸੀ, ਬੜੇ ਸੁਪਨੇ ਸਜਾਏ ਸੀ ਪਰਿਵਾਰ ਨੇ ਕਿ ਹਾਲਾਤ ਸੁਧਰ ਜਾਣੇ ਆ, ਵਿਦੇਸ਼ ਦੀ ਧਰਤੀ ਤੇ ਜਾਈਦਾ ਪਰ ਵਿਛੋੜਾ ਹੁੰਦਾ ਪਰਿਵਾਰ ਤੋਂ ਦੂਰ ਰਹਿਣ ਦਾ, ਤਾਂ ਇਹ ਵਿਛੋੜਾ ਜਿਹੜਾ ਹੁਣ ਸਦਾ ਲਈ ਪੈ ਗਿਆ ਇਸ ਪਰਿਵਾਰ ਨੂੰ। ਬੱਚਿਆਂ ਨੂੰ ਨਹੀਂ ਪਤਾ, ਇਹ ਬੱਚਾ ਹੈ ਹੈਪੀ ਦਾ, ਉਹਨੂੰ ਨਹੀਂ ਪਤਾ ਕਿ ਇਸ ਦਾ ਪਿਤਾ ਜਿੱਥੇ ਚਲੇ ਗਿਆ ਵਾਪਸ ਨਹੀਂ ਆਉਣਾ ਹੁਣ। ਤਾਂ ਭੈਣੇ, ਕਿਸ ਤਰ੍ਹਾਂ ਸਮਝਾਇਆ ਫਿਰ ਬੱਚਿਆਂ ਨੂੰ?
ਮੈਂ ਕਿਹਾ ਹੁਣ ਪਾਪਾ ਨੇ ਨਹੀਂ ਆਉਣਾ।
ਹਾਏ ਹੈਪੀ, ਹੈਪੀ, ਹੈਪੀ ਆ ਜਾ ਹੁਣ ਤੂੰ। ਹੈਪੀ, ਹੁਣ ਤੂੰ ਨਹੀਂ ਭਾਰ ਝੱਲਿਆ ਜਾਣਾ ਤੇਰਾ।
ਮਾਤਾ ਜੀ, ਤੁਸੀਂ ਵੇਖ ਰਹੇ ਹੋ ਜੀ ਰੋ ਰੋ ਕੇ ਮਾਂ ਦਾ ਬੁਰਾ ਹਾਲ ਹੈ, ਕਿਉਂਕਿ ਹੈਪੀ ਜਿੱਥੇ ਚਲਿਆ ਗਿਆ ਉੱਥੇ ਵਾਪਸ ਨਹੀਂ ਆਉਣਾ, ਪਰ ਪਰਿਵਾਰ ਨੂੰ ਜਿਸ ਹਾਲਾਤ ਦੇ ਵਿੱਚ ਛੱਡ ਗਿਆ ਹੁਣ ਸਿਰਫ ਔਰ ਸਿਰਫ ਰੱਬ ਤੇ ਉਮੀਦਾਂ ਨੇ। ਤਾਂ ਹੈਪੀ ਦੇ ਪਿਤਾ ਜੀ ਵੀ ਸਾਡੇ ਨਾਲ ਨੇ, ਕਿਉਂਕਿ ਪਿਤਾ ਨੇ ਬੜੀਆਂ ਮਿਹਨਤਾਂ ਨਾਲ ਪਾਈ ਪਾਈ ਜੋੜੀ ਤੇ ਪੁੱਤ ਨੂੰ ਵਿਦੇਸ਼ ਦੀ ਧਰਤੀ ਤੇ ਭੇਜਿਆ ਸੀ, ਪਰ ਪਤਾ ਨਹੀਂ ਸੀ ਕਿ ਇਹੋ ਜਿਹੀ ਅਣਹੋਣੀ ਆਉਣੀ ਬੀਤ ਜਾਣੀ ਹੈ ਕਿ ਅੱਜ ਫੋਨ ਆਉਣਾ ਤਾਂ ਪਿਤਾ ਪਤਾ ਚੱਲਣਾ ਕਿ ਹੈਪੀ ਇਸ ਦੁਨੀਆ ਦੇ ਵਿੱਚ ਨਹੀਂ ਹੈ। ਕਿਵੇਂ ਪਤਾ ਚੱਲਿਆ? ਕਿੰਨਾ ਦੇ ਸਹਾਰਾ ਸੀ ਪੁੱਤ ਦਾ?
ਬਹੁਤ ਸਾਰਾ ਹੀ ਬੁੱਢੇ ਆਦਮੀ ਆ, ਬਜ਼ੁਰਗ ਆਦਮੀ ਆ, ਬੱਚੇ ਨੇ ਸਾਡੇ ਨੇ, ਅਸੀਂ ਤੁਰੇ ਫਿਰਦੇ ਹਾਂ। ਤੇ ਇਹਨੂੰ ਪਤਾ ਲੱਗਾ ਸਾਨੂੰ ਸੱਤ ਸਾਢੇ ਸੱਤ ਵਜੇ ਵੀ ਇਹਨੂੰ ਅਟੈਕ ਹੋ ਗਿਆ ਤੇ ਉੱਥੇ ਡੈੱਥ ਹੋ ਗਈ ਹੈ।
ਪੋਤੇ ਪੋਤਰੇ ਰੋ ਰਹੇ ਨੇ ਤੁਹਾਡੇ, ਕਿਵੇਂ ਸੰਭਾਲੋ ਜੀ ਹੁਣ ਪਰਿਵਾਰ ਨੂੰ, ਕਿਉਂਕਿ ਜਿੱਥੇ ਹੈਪੀ ਤੁਹਾਡਾ ਬੱਚਾ ਚਲੇ ਗਿਆ ਵਾਪਸ ਨਹੀਂ ਆਉਣਾ ਉੱਥੋਂ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਮੈਂ ਕਿੱਦਾਂ ਸਾਂਭੂਗਾ ਜੀ, ਮੈਂ ਆਪ ਬਜ਼ੁਰਗ ਆਦਮੀ ਆ, ਸਾਰਾ ਮਹਾਰਾਜ ਦਾ ਹੀ ਸਾਰਾ।
ਕਿੰਨੇ ਪੁੱਤ ਸੀ ਤੁਹਾਡੇ?
ਦੋ ਹੀ ਆ, ਇੱਕ ਇਹ ਪੂਰਾ ਹੋ ਗਿਆ, ਇੱਕ ਦੂਜਾ ਛੋਟਾ ਹੈ। ਉਹਦੀ
ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਇਸੇ ਪੁੱਤ ਦੇ ਸਿਰ ਤੇ।
ਇਹਦੇ ਸਿਰ ਤੇ ਹੀ। ਉਹ ਦੂਜੇ ਦੀਆਂ ਵੀ ਅੱਖਾਂ ਦੇ ਮੋਤੀਆ ਚੱਟਾ ਪਿਆ ਹੈ।
ਕੀ ਦੱਸਿਆ ਜੀ ਜਦੋਂ ਫੋਨ ਆਇਆ, ਕੀ ਦੱਸਿਆ ਉਹਨਾਂ ਨੇ, ਕਿਸ ਤਰ੍ਹਾਂ ਮੌਤ ਹੋਈ ਹੈ?
ਉਹ ਰੋਟੀ ਖਾ ਕੇ ਮਤਲਬ ਭਾਂਡੇ ਧੋਣ ਗਿਆ ਜੀ, ਦੂਜੇ ਮੁੰਡੇ ਲਾਗੇ ਸੀ, ਉਹਨਾਂ ਰੂਮ 'ਚ ਵੇਖਿਆ। ਇਹ ਨਹੀਂ ਸਾਨੂੰ ਪਤਾ ਵੀ ਭਾਂਡੇ ਧੋ ਕੇ ਮੁੜਿਆ ਵਿਛਾ ਕੇ ਜਾਂ ਨਹੀਂ ਮੁੜਿਆ, ਰੂਮ 'ਚ ਅਟੈਕ ਹੋਇਆ ਕਿ ਜਾਂ ਉੱਥੇ ਭਾਂਡੇ ਧੋਣ ਗਿਆ ਹੋਵੇ। ਇਸ ਗੱਲ ਦਾ
ਡੈੱਡ ਬੋਡੀ ਜਿਹੜੀ ਹੈ ਉਹ ਵਾਪਸ ਲੈਣ ਦੀ ਉੱਥੋਂ ਜਾਂ ਆ ਰਹੀ ਹੈ ਜੀ?
ਆ ਰਹੀ ਆ ਜੀ, ਹੁਣ ਇੱਥੇ ਰਾਜੇ ਸਾਂਸੀ ਉਹ ਲਿਆਉਣੀ ਆ। ਹਾਂਜੀ।
ਕੀ ਸਰਕਾਰਾਂ ਕੋਲ ਅਪੀਲ ਲਾਉਣੀ ਚਾਹੁੰਦੇ ਹੋ, ਕਿਸੇ ਤਰ੍ਹਾਂ ਦੀ ਮਦਦ ਦੀ ਕੋਈ ਅਪੀਲ ਲਾਉਣੀ ਚਾਹੁੰਦੇ ਹੋ?
ਹਾਂਜੀ ਹਾਂਜੀ, ਜੇ ਮਦਦ ਇਹਨਾਂ ਬ- ਬ- ਬੱਚਿਆਂ ਦੀ ਹੋ ਜੇ ਤੇ ਪੋਤਰਿਆਂ ਦੀ ਹੋ ਜੇ ਤੇ ਬੜੀ ਮਿਹਰਬਾਨੀ ਹੈ। ਹਾਂਜੀ।
ਜ਼ਰੂਰ ਜੀ, ਇਸ ਪਰਿਵਾਰ ਦਾ ਹਾਲਾਤ ਤੁਸੀਂ ਦੇਖ ਰਹੇ ਹੋ, ਮਾਂ ਦੇ ਹਾਲਾਤ ਤੇ ਉਹਨਾਂ ਦੀ ਧਰਮ ਪਤਨੀ ਹੈ ਜਿਹੜੀ ਹੈ ਤੇ ਬੱਚੇ ਨੇ ਜਿਹੜੇ, ਉਹਨਾਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਨੇ ਜ਼ਰੂਰ ਮਦਦ ਦੀ ਜੁਹਾਰ ਲਾਈ ਹੈ ਕਿ ਕੋਈ ਪਰਿਵਾਰ ਦੀ ਬਾਂਹ ਫੜੇ ਜਿਸ ਨਾਲ ਪਰਿਵਾਰ ਦਾ ਰੋਜੀ ਰੋਟੀ ਚੱਲ ਪਵੇ, ਕਿਉਂਕਿ ਬੜੇ ਸੁਪਨੇ ਸਜਾਏ ਸੀ ਪੁੱਤ ਨੂੰ ਬਾਹਰ ਭੇਜਣ ਵਾਸਤੇ, ਪਾਈ ਪਾਈ ਜੋੜੀ ਸੀ, ਪਰ ਉਹ ਜਦੋਂ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ, ਫੋਨ ਆਉਂਦਾ ਕਿ ਹੈਪੀ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ, ਤਾਂ ਅੱਜ ਪੂਰਾ ਮਹੱਲਾ ਜਿਹੜਾ ਰੋ ਰਿਹਾ ਹੈ, ਕਿਉਂਕਿ ਬਹੁਤ ਵਧੀਆ ਇਨਸਾਨ ਸੀ ਤੇ ਬਹੁਤ ਮਾੜੇ ਹਾਲਾਤ ਨੇ ਹੁਣ ਇਸ ਪਰਿਵਾਰ ਦੇ। ਤਾਂ ਸਰਕਾਰਾਂ ਅੱਗੇ ਅਪੀਲ ਜ਼ਰੂਰ ਲਾਈ ਹੈ ਕਿ ਇਸ ਪ- ਪਰਿਵਾਰ ਦੀ ਬਾਂਹ ਫੜੀ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਚੈਨਲ ਨਾਲ।